ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੁਲਤਾਰ ਸੰਧਵਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਓਏ ਉਰਾ, ਓਏ ਉਰਾ। ਓਏ ਬੰਦਿਆਂ ਵਾਲੀ ਗੱਲ ਕਰ, ਬੁੜੀਆਂ ਚ ਨਾ ਲੋ। ਧੱਕਾ ਮਾਰਿਆ ਨਾ, ਧੱਕਾ ਮਾਰਿਆ ਨਾ।
ਇੱਧਰ ਆ ਤੂੰ ਜਾਣਾ।
ਓਏ।
ਇੱਕ ਮਿੰਟ, ਮੇਰੇ ਪਾਪਾ ਨੂੰ ਪਹਿਲਾਂ ਮਾਰਿਆ, ਇੱਕ ਮਿੰਟ।
ਓ ਯਾਰ, ਸਿਆਣੇ ਬਿਆਣੇ ਹੈਗੇ।
ਕਿਹਨੂੰ ਫੜ ਲਿਆ? ਕਿਹਨੂੰ ਫੜ ਲਿਆ, ਕਿਹਨੂੰ? ਅੱਗੇ ਹੋ ਕੇ ਬਣਾ ਲਓ। ਬਣਾਓ, ਬਣਾਓ ਇਹਦੀ, ਅੱਗੇ ਹੋ ਕੇ। ਅੱਗੇ ਬਣਾਓ ਇਹਨਾਂ ਦੀ, ਬਣਾਓ।
ਅਸੀਂ ਤਾਂ ਹਾਫ ਦੀ ਹਾਫ ਦੀ ਦਵਾਈ
ਜਿਹੜਾ ਇੱਥੇ ਅੱਜ ਜੈਤੋ ਰੋਡ ਤੇ ਟਾਵਰ ਲੱਗਣ ਜਾ ਰਿਹਾ, ਤੁਸੀਂ ਉਹਦੇ ਵਿਰੋਧ ਦੇ ਵਿੱਚ ਬੈਠੇ ਹੋ ਧਰਨਾ ਲਗਾ ਕੇ, ਉਹਦੇ ਬਾਰੇ ਕੀ ਕਹੋਗੇ?
ਸਰ, ਇਹਦੇ ਵਿੱਚ ਸਾਨੂੰ ਪਿਛਲੇ ਲਗਭਗ 15 ਦਿਨ ਹੋ ਗਏ।
ਜੀ।
ਅਸੀਂ ਗੇੜੇ ਮਾਰ-ਮਾਰ ਮਤਲਬ ਕਿ ਨਾ ਕਮਲੇ ਹੋ ਚੁੱਕੇ ਹਾਂ।
ਜੀ।
DC office, SDM office, Kultar Sandhwan ਜੀ ਦੇ।
ਜੀ।
ਫਿਰ ਸਾਨੂੰ ਦੱਸਿਆ ਵੀ DIC department ਹੈ ਇੱਕ, ਉਹਨਾਂ ਦੇ ਜਨਰਲ ਮੈਨੇਜਰ ਨਾਲ ਮਿਲੋ। ਅਸੀਂ ਉਹਨਾਂ ਨਾਲ ਵੀ ਰਾਬਤਾ ਕਾਇਮ ਕੀਤਾ।
ਜੀ।
ਮਤਲਬ ਕਿ ਜਿਵੇਂ ਉਹ ਗੇਂਦ ਹੁੰਦੀ ਹੈ ਨਾ, ਉਹਦੇ ਪਾਲੇ 'ਚ ਤੇ ਉਹਦੇ ਪਾਲੇ 'ਚ, ਬਸ ਉਹੀ ਕੰਮ ਹੋ ਰਿਹਾ। ਆਨਲਾਈਨ ਵੀ ਅਸੀਂ ਕੰਪਲੇਂਟ ਪਾਈ ਹੈ, ਸਾਡਾ ਕੋਈ ਹਜੇ ਤੱਕ ਮਸਲਾ ਹੱਲ ਨਹੀਂ ਹੋਇਆ।
ਪ੍ਰਸ਼ਾਸਨ ਦੇ ਕਿਹੜੇ ਕਿਹੜੇ ਅਧਿਕਾਰੀ ਕੋਲ ਤੁਸੀਂ ਗਏ ਹੋ?
ਅਸੀਂ ADC madam ਕੋਲੇ ਜਾਏ ਹਾਂ ਜੀ, ਸਾਡੇ ਕੋਲੇ ਫੋਟੋਆਂ ਹੈਗੀਆਂ, ਮੰਗ ਪੱਤਰ ਦਿੰਦੇ ਹਾਂ, ਸਾਡੇ ਕੋਲ ਉਹਨਾਂ ਦੀ ਰਿਸੀਵਿੰਗ ਹੈ। SDM Kotkapura ਕੋਲੇ ਜਾਏ ਹਾਂ, EO ਸਾਹਿਬ ਕੋਲੇ ਜਾਏ ਹਾਂ, ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਇੱਥੋਂ ਤੱਕ ਕਿ ਕੁਲਤਾਰ ਸੰਧਵਾਂ ਜੀ ਨੇ ਹੈਂਡ ਫ੍ਰੀ ਕਰਕੇ ਸਾਡੇ ਸਾਹਮਣੇ SDM ਸਾਹਿਬ ਨੂੰ ਕਿਹਾ ਸੀਗਾ ਵੀ ਇਹ ਟਾਵਰ ਲੱਗਣਾ ਨਹੀਂ ਚਾਹੀਦਾ ਕਿਸੇ ਵੀ ਕੀਮਤ ਤੇ।
ਜੀ। ਜੀ।
ਉਸ ਦੇ ਬਾਵਜੂਦ ਵੀ ਕੱਲ੍ਹ ਟਾਵਰ ਲੱਗਣ ਦਾ ਸਮਾਨ ਆ ਚੁੱਕਿਆ।
ਜੀ।
ਜਿਹਦੇ ਕਰਕੇ ਸਾਨੂੰ ਇਹ ਸਾਰੀ ਅੱਜ ਇਹ ਅਸੀਂ ਮਜਬੂਰੀ 'ਚ ਇਹ ਸਟੈਪ ਚੱਕ ਰਹੇ ਹਾਂ। ਪਬਲਿਕ ਹਰਾਸ ਹੋ ਰਹੀ ਹੈ।
ਜੀ।
ਸਾਡਾ ਦਿਲ ਨਹੀਂ ਕਰ ਰਿਹਾ ਇਹ ਚੀਜ਼ਾਂ ਕਰਨ ਨੂੰ, ਪਰ ਅਸੀਂ ਮਜਬੂਰੀ ਹੈ ਸਾਡੀ ਤੇ ਸਾਡੀ ਇਹੀ ਮੰਗ ਹੈ ਵੀ ਇੱਥੇ ਆ ਕੇ ਸਾਨੂੰ ਲਿਖਤੀ ਰੂਪ 'ਚ ਦਿਓ ਵੀ ਟਾਵਰ ਇਹ ਨਹੀਂ ਲੱਗੂਗਾ ਤੇ ਜਿਹੜਾ ਰੈਂਪ ਉੱਤੇ ਤਿਆਰ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਟਾਵਰ ਲੱਗਣ ਦਾ ਸਿਰਫ 2-3 ਘੰਟਿਆਂ ਦਾ ਹੁਣ ਕੰਮ ਹੈ।
ਜੀ। ਜੀ, ਜੀ।
ਅਸੀਂ ਮਾੜੀ ਜਿਹੀ ਅਸੀਂ ਅਣਗਹਿਲੀ ਵਰਤਾਂਗੇ ਤੇ ਸਾਨੂੰ ਸਵੇਰੇ ਇੱਥੇ ਟਾਵਰ ਲੱਗਿਆ ਮਿਲੂਗਾ। ਠੀਕ ਹੈ, ਉਹ ਰੈਂਪ ਸਾਡੇ ਸਾਹਮਣੇ ਢਵਾਇਆ ਜਾਵੇ, ਅਸੀਂ ਫੇਰ ਇਹ ਧਰਨਾ ਚੱਕਾਂਗੇ, ਨਹੀਂ ਤਾਂ ਅਸੀਂ ਇੱਥੇ ਆਪਦੇ ਕੰਮ ਧੰਦੇ ਛੱਡ ਕੇ ਬੈਠੇ।
ਰਿਹਾਇਸ਼ੀ ਏਰੀਆ 'ਚ ਤਾਂ ਪਹਿਲਾਂ ਹੀ ਕਿਸੇ ਤੋਂ, ਇੱਕ ਬੰਦੇ ਤੋਂ ਵੀ ਪਰਮਿਸ਼ਨ ਨਹੀਂ ਲਿੱਤੀ ਗਈ ਜੀ। ਦੂਸਰਾ, ਇਹ ਸਕੂਲ ਦੇ ਨੇੜੇ ਤੇ ਹਸਪਤਾਲ ਦੇ ਨੇੜੇ ਨਹੀਂ ਲੱਗ ਸਕਦਾ। ਨੀਚੇ ਹੀ ਇਹਦੇ ਸਕੂਲ ਹੈ ਜੀ, ਤੁਸੀਂ ਦੇਖ ਸਕਦੇ ਹੋ। ਨਾਲ ਹੀ ਦੋ ਸਕੂਲ ਹੈ, ਨੀਚੇ ਹਸਪੀਟਲ ਹੈ ਜੀ।
ਧਰਨਾ ਤਾਂ ਹੈ ਹੀ ਨਹੀਂ ਗਈ, ਸਾਰੇ ਮਹੱਲਾ ਨਿਵਾਸੀ ਆ। ਚਲੋ ਇਹਨਾਂ ਨੂੰ ਲੱਗਿਆ ਵੀ ਇੱਦਾਂ ਕਿ ਕੋਈ ਟਾਵਰ ਟੂਵਰ ਲੱਗਾ। ਸਾਨੂੰ ਵੀ ਜਿੰਨੀ ਕਿ ਇਨਫੋਰਮੇਸ਼ਨ ਆਈ ਸੀ, ਟਾਵਰ ਲੱਗਣ ਜਾ ਰਿਹਾ ਇੱਥੇ, ਕਿਉਂਕਿ ਦੂਜੀ ਪਾਰਟੀ ਨੇ ਅਪਰੂਵਲ ਵਗੈਰਾ ਸਾਰੀ ਲਈਆਂ ਹੋਈਆਂ। ਪਰ ਜਿਵੇਂ ਜਦੋਂ ਮਹੱਲਾ ਨਿਵਾਸੀ ਨਾਲ ਖੜੇ ਆ ਇੱਥੇ, ਆਪਾਂ ਟਾਵਰ ਲੱਗਣ ਨਹੀਂ ਦਿੰਦੇ। ਜਿਹੜੀ ਉਹ ਲੜਾਈ ਦੀ ਘਟਨਾ ਹੋਈ ਆ, ਉਹ ਕੋਈ ਹੋਰ ਰੀਜ਼ਨ ਆ, ਉਹਦੇ ਬਾਰੇ ਮੈਨੂੰ ਹਜੇ ਪਤਾ ਨਹੀਂਗਾ। ਮੈਂ ਇਹਨਾਂ ਨਾਲ ਗੱਲਬਾਤ ਕਰਦਾ, ਬਾਕੀ ਇਹਨਾਂ ਨੂੰ ਬੁਲਾ ਕੇ ਇਹ ਪੰਜ ਛੇ ਬੰਦੇ ਇਹਨਾਂ ਨੂੰ ਲਿਆ ਕੇ ਗੱਲਬਾਤ ਕਰਦੇ ਆ ਉੱਥੇ ਕੀ ਹੈ, ਪਰ ਟਾਵਰ ਲੱਗਣ ਦੇ ਬੇਫਿਕਰ ਹੋ।
ਉਹਨਾਂ ਨੇ ਇਹੀ ਕਿਹਾ ਜੀ, ਧਰਨਾ ਨਹੀਂ ਲੱਗਿਆ ਜਾਏਗਾ, ਉਹ ਮਤਲਬ ਕਿ ਟਾਵਰ ਨਹੀਂ ਲੱਗਣ ਦਿੱਤਾ ਜਾਏਗਾ। ਇਸ ਕਰਕੇ ਪਰ ਜਿਹੜਾ ਸਾਡੇ ਇੱਥੇ ਮਾਰਪੀਟ ਹੋਈ ਹੈ ਜੀ, ਸੱਟਾਂ ਵੱਜੀਆਂ ਸਾਡੇ ਬੰਦਿਆਂ ਦੀਆਂ, ਦੰਗੇ ਹੋਏ ਆ, ਉਹਦਾ ਜ਼ਿੰਮੇਵਾਰ ਕੌਣ ਹੈ ਜੀ? ਅਸੀਂ ਆਮ ਨਾਗਰਿਕ ਹਾਂ, ਮੈਂ ਇੱਕ ਵਕੀਲ ਹਾਂ, ਇੱਥੇ ਸਾਰੇ ਕੋਈ ਸਰਕਾਰੀ ਜੋਬਾਂ ਕਰਨ ਵਾਲਾ ਹੈ, ਉਹਨਾਂ ਦੇ ਪੱਥਰ ਛੱਟੇ ਗਏ ਆ ਜੀ, ਰਾੜਾਂ ਮਾਰੀਆਂ ਗਈਆਂ, ਉਹਦਾ ਜ਼ਿੰਮੇਵਾਰ ਕੌਣ ਹੈ ਜੀ? ਪ੍ਰਸ਼ਾਸਨ ਨੂੰ ਅਸੀਂ ਸਵੇਰੇ ਇਤਲਾਹ ਕੀਤਾ ਸੀਗਾ, ਬਕਾਇਦਾ KSC ਦੀ ਡਿਊਟੀ ਵੀ ਲਾਈ ਸੀਗੀ ਜੀ, ਕੋਈ ਇੱਥੇ ਪਹਿਲਾਂ ਆਇਆ ਨਹੀਂਗਾ ਜੀ। ਉਹਦਾ ਜ਼ਿੰਮੇਵਾਰ ਦੱਸੋ ਪ੍ਰਸ਼ਾਸਨ ਕੌਣ ਹੈ? ਸਾਡੇ ਕੋਲ ਰਿਸੀਵਿੰਗ ਪਈ ਆ ਜੀ, ਸਵੇਰੇ 9 ਵਜੇ ਅਸੀਂ ਲੈਟਰ ਦਿੱਤਾ ਹੋਇਆ ਜੀ, ਕਿਉਂ ਉਦੋਂ ਪ੍ਰਸ਼ਾਸਨ ਕਿਉਂ ਨਹੀਂ ਆਇਆ ਇੱਥੇ ਜੀ? ਜਿਵੇਂ ਪਹਿਲਾਂ ਸਾਡੀ ਕਿਸੇ ਪ੍ਰਸ਼ਾਸਨ ਨੇ ਸੁਣੀ, ਇਹਨਾਂ ਨੇ ਵੀ ਲਾਈਟ ਹੀ ਲਿਆ ਜੀ। ਇੱਥੇ ਜਿਹੜੀ ਦੰਗੇ ਮਾਰਕੁੱਟ ਹੋਈ ਹੈ, ਸੱਟਾਂ ਵੱਜੀਆਂ, ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਲੈਂਦਾ ਜ਼ਿੰਮੇਵਾਰੀ ਜੀ?
ਮਾਰਕੁੱਟ ਕਿੰਨਾ?
ਨਹੀਂ, ਤੁਸੀਂ ਇਸ ਬਾਰੇ ਗੱਲ ਕੀਤੀ?
ਪਤਾ ਨਹੀਂ ਜੀ, ਅਨਨੋਨ ਬੰਦੇ ਆਏ ਆ ਜੀ, ਮਾਰਕੁੱਟ ਹੋਈ ਹੈ, ਪਥਰਾਵ ਹੋਇਆ ਹੈ, ਲਾਠੀ ਚਾਰਜ ਕੀ ਉਹਨਾਂ ਵੱਲੋਂ ਰਾੜਾਂ ਮਾਰੀਆਂ ਗਈਆਂ ਜੀ। ਇੱਕ ਬੰਦਾ ਉਹ ਕਟਾਰੀਆ ਹਸਪਤਾਲ 'ਚ ਦਾਖਲ ਹੈ ਜੀ, ਉਹਦੇ ਟਾਂਕੇ ਲੱਗ ਰਹੇ ਆ ਜੀ, ਸਿਰ ਪਾੜਿਆ ਗਿਆ। ਦੂਜੇ ਸਾਰੇ ਦੇ ਸੱਟਾਂ ਵੱਜੀਆਂ ਜੀ। ਸਾਡੇ ਵੀ ਆ ਦੇਖੋ ਜੀ, ਕੱਪੜੇ ਤੱਕ ਪਾੜੇ ਗਏ ਆ ਜੀ। ਇਹਦਾ ਦੱਸੋ ਕੌਣ ਜ਼ਿੰਮੇਵਾਰ ਹੈ ਜੀ?
ਨਹੀਂ, ਇਸ ਸੰਬੰਧੀ ਐਸਐਸਓ ਸਾਹਿਬ ਮੌਕੇ ਤੇ ਆਏ ਸੀ, ਗੱਲ ਹੋਈ ਕੋਈ?
ਉਹ ਕੋਈ ਸਾਡੀ ਗੱਲ ਨਹੀਂ ਸੁਣ ਰਿਹਾ ਜੀ। ਉਹ ਕਹਿ ਰਹੇ ਤੁਸੀਂ ਧਰਨਾ ਲਾਇਆ, ਜਦੋਂ ਅਸੀਂ ਅਲਟੀਮੇਟ ਦੇ ਚੁੱਕੇ ਹਾਂ ਜੀ, ਫੇਰ ਪ੍ਰਸ਼ਾਸਨ ਨੇ ਸਾਨੂੰ ਮਨਜ਼ੂਰੀ ਕਿਉਂ ਦਿੱਤੀ? ਸਵੇਰੇ ਮੁੰਸ਼ੀ ਸਾਹਿਬ ਨੂੰ ਅਸੀਂ ਦੇ ਕੇ ਆਏ, ਉਹਨਾਂ ਨੇ ਕਿਉਂ ਨਹੀਂ ਰੋਕਿਆ? ਅਸੀਂ ਤਾਂ ਹੁਣ ਉਹਨਾਂ ਕੋਲ ਹੀ ਜਾਣਾ ਨਾ, ਐਸਐਚਓ ਸਾਹਿਬ ਤਾਂ 24 ਘੰਟੇ ਥਾਣੇ 'ਚ ਨਹੀਂ ਹੁੰਦੇ ਜੀ।